ਦੋਸਤੋ, ਕੁਝ ਸਵਾਲ ਨੇ ਅੱਜ ਮੇਰੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਤੇ ਸੀਐਮ ਸਾਹਿਬ ਨੂੰ। ਮੇਰੀ ਵੀਡੀਓ ਚੰਗੀ ਲੱਗੇ ਤਾਂ ਜੇ ਕੋਈ ਸਾਥੀ ਤੁਹਾਡਾ ਆਮ ਆਦਮੀ ਪਾਰਟੀ ਦਾ ਵਰਕਰ ਹੈ ਤਾਂ ਉਹਨੂੰ ਸ਼ੇਅਰ ਜ਼ਰੂਰ ਕਰਿਓ। 19 ਸਤੰਬਰ 2018 ਨੂੰ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ ਸੀ, ਜਿਨ੍ਹਾਂ ਦੀ ਮਿਆਦ ਹੈ ਜਿਹੜੀ ਉਹ 2023 ਚ 19 ਸਤੰਬਰ ਨੂੰ ਖਤਮ ਹੋ ਗਈ, 5 ਸਾਲ ਬਾਅਦ। ਪੂਰੇ 2 ਸਾਲ ਹੋ ਗਏ ਜਿਹੜੀ ਚੋਣ 'ਚ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਬਲਾਕ ਸੰਮਤੀ ਮੈਂਬਰ ਬਣਨਾ ਹੈ ਜਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣਨਾ ਹੈ, ਜਾਂ ਉਸ ਤੋਂ ਬਾਅਦ ਉਹਨਾਂ ਨੂੰ ਕਿਹਾ ਹੋਇਆ ਕਿ ਤੁਹਾਨੂੰ ਬਲਾਕ ਸੰਮਤੀ ਦਾ ਚੇਅਰਮੈਨ ਲਾਇਆ ਜਾਊ ਜਾਂ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਲਾਇਆ ਜਾਊ। ਸਰਕਾਰ ਦੀ ਮਿਆਦ ਖਤਮ ਹੋਣ 'ਚ ਸਿਰਫ 1.5 ਸਾਲ ਰਹਿ ਗਿਆ। ਕਦੋਂ ਤੁਹਾਡੀ ਵਾਰੀ ਆਊਗੀ? ਹੁਣ ਤਰਨਤਾਰਨ ਦੀ ਚੋਣ ਹੈ ਦੋਸਤੋ, ਤਰਨਤਾਰਨ ਤੁਹਾਨੂੰ ਦੁਬਾਰਾ ਫੇਰ ਦਰੀਆਂ ਝਾੜਨ ਵਾਸਤੇ ਉੱਥੇ ਲੈ ਕੇ ਜਾਇਆ ਜਾਊਗਾ। ਪਰ ਜਿਹੜਾ ਜਿਹੜਾ ਲੀਡਰ ਵੀ ਤੁਹਾਨੂੰ ਤਰਨਤਾਰਨ ਦੀ ਚੋਣ 'ਚ ਜਾਣ ਵਾਸਤੇ ਕਹਿੰਦਾ, ਉਹਨੂੰ ਇਹ ਸਵਾਲ ਜ਼ਰੂਰ ਪੁੱਛੋ ਆਪਦੀ ਜ਼ਮੀਰ ਨੂੰ ਜਗਾ ਕੇ ਕਿ ਜਿਹੜੀ ਚੋਣ 'ਚ ਅਸੀਂ ਲੜਨਾ ਹੈ, ਉਹ ਚੋਣ ਇੰਨੀ ਡਿਲੇ ਕਿਉਂ ਹੋ ਰਹੀ ਹੈ? ਪਹਿਲਾਂ ਸਰਪੰਚੀ ਦੀਆਂ ਚੋਣਾਂ ਵੀ ਕੋਰਟ 'ਚ ਜਾ ਕੇ ਫੇਰ ਕਰਵਾਈਆਂ ਗਈਆਂ ਕੋਰਟ ਦੇ ਆਰਡਰਾਂ ਦੇ ਅਧੀਨ, ਫਿਰ ਐਮਸੀ ਦੀਆਂ ਚੋਣਾਂ ਵੀ ਲੇਟ ਕਰਵਾਈਆਂ ਗਈਆਂ, ਹੁਣ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ। ਇਹ ਸਰਕਾਰ ਆਪਣੇ ਵਰਕਰਾਂ ਦਾ ਹੱਕ ਖੋਹ ਰਹੀ ਹੈ। ਤੁਹਾਨੂੰ ਜਗਾਉਣ ਵਾਸਤੇ ਇਹ ਮੇਰੀ ਛੋਟੀ ਜਿਹੀ ਵੀਡੀਓ ਹੈ। ਆਪਣੇ ਆਪਣੇ ਲੀਡਰ ਨੂੰ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ।